ਖੁਸ਼ਵੰਤ ਸਿੰਘ ਦੇ ਨਾਵਲ ਰੰਨਾ ਵਿੱਚ ਧੰਨਾ ਦਾ ਦੂਜਾ ਭਾਗ, ਮੋਹਨ ਕੁਮਾਰ ਦੀਆਂ ਯਾਦਾਂ ਦਾ ਅਗਲਾ ਅੰਕ ਬਾਈ, ਸ਼ੁਸਾਂਥਿਕਾ ਭਾਗ ਦੂਜਾ। ਆਸ਼ਰਮ ਜਾ ਕੇ ਮੈਂ ਆਪਣਾ ਕਮਰਾ ਖੁਲਵਾਇਆ ਤੇ ਉਸ ਨੂੰ ਸਾਫ਼ ਕਰਵਾਇਆ। ਮੈਨੂੰ ਪਿੱਤਲ ਦੇ ਗਲਾਸ ਵਿੱਚ ਬਹੁਤ ਜ਼ਿਆਦਾ ਖੰਡ ਵਾਲੀ ਚਾਹ ਦਿੱਤੀ ਗਈ। ਮੈਂ ਲੋਟੇ ਨਾਲ ਇਸ਼ਨਾਨ ਕੀਤਾ, ਨਵੇਂ ਕੱਪੜੇ ਪਾਏ ਤੇ ਸੂ ਦੀ ਉਡੀਕ ਕਰਨ ਲੱਗਾ। ਜੀਵਨ ਰਾਮ ਸਮੇਂ ਦਾ ਬਹੁਤ ਪਾਬੰਦ ਸੀ। ਉਹ ਠੀਕ ਸਾਢੇ ਪੰਜ ਵਜੇ ਵਾਪਸ ਆ ਗਿਆ। ਸੂ ਦਾ ਡਰਾਈਵਰ ਵੀ ਕਾਰ ਵਿੱਚ ਸੀ। ਉਹ ਕਹਿਣ ਲੱਗੀ, ਇਹਨੇ ਵੀ ਗੰਗਾ ਦਰਸ਼ਨ ਲਈ ਆਉਣ ਦੀ ਜ਼ਿੱਦ ਕੀਤੀ। ਇਹ ਸਵੇਰ ਵੇਲੇ ਇਸ਼ਨਾਨ ਕਰਨ ਲਈ ਆਉਣਾ ਚਾਹੁੰਦਾ ਹੈ। ਮੈਨੂੰ ਆਸ ਹੈ ਤੁਹਾਨੂੰ ਬੁਰਾ ਨਹੀਂ ਲੱਗੇਗਾ। ਸੂ ਦੇ ਮੋਢੇ ਤੇ ਕੈਮਰਾ ਰੱਖਿਆ ਹੋਇਆ ਸੀ। ਮੈਂ ਕਿਹਾ, ਜਿੰਨੇ ਵੱਧ ਲੋਕ ਹੋਣ ਓਨਾ ਹੀ ਚੰਗਾ ਹੈ। ਅਸੀਂ ਸਾਰੇ ਜਣੇ ਮੇਰੀ ਕਾਰ ਵਿੱਚ ਬੈਠੇ ਤੇ ਹਰ ਕੀ ਪੌੜੀ ਵੱਲ ਨੂੰ ਚੱਲ ਪਏ। ਮੈਂ ਗਾਈਡ ਦਾ ਕੰਮ ਸੰਭਾਲਿਆ। ਮੈਂ ਮੰਗਤਿਆਂ, ਪਾਂਡਿਆਂ ਤੇ ਚੰਦਾ ਮੰਗਣ ਵਾਲਿਆਂ ਨੂੰ ਭਜਾਉਂਦਾ ਰਿਹਾ। ਪੈਦਲ ਚੱਲਦੇ ਹੋਏ ਮੁੱਖ ਘਾਟ ਤੇ ਨੌਕਰ ਸਾਡੇ ਪਿੱਛੇ ਪਿੱਛੇ ਇੱਕ ਦੂਰੀ ਤੇ ਤੁਰਨ ਲੱਗੇ। ਸੂ ਦਾ ਕੈਮਰਾ ਹਰ ਵੇਲੇ ਤਿਆਰ ਰਹਿੰਦਾ ਸੀ। ਉਹ ਮੰਦਰਾਂ, ਸਾਧੂਆਂ, ਪਾਂਡਿਆਂ, ਗਊਆਂ, ਸ਼ਰਧਾਲੂਆਂ, ਦਰਿਆ ਅਤੇ ਦ੍ਰਿਸ਼ਾਂ ਦੀਆਂ ਫੋਟੋਆਂ ਖਿੱਚ ਰਹੀ ਸੀ। ਮੇਰੇ ਨਾਲ ਗੱਲ ਕਰਨ ਲਈ ਉਹਦੇ ਕੋਲ ਸਮਾਂ ਹੀ ਨਹੀਂ ਸੀ। ਉਹਦੇ ਇਸ ਵਤੀਰੇ ਕਾਰਨ ਮੇਰਾ ਉਤਸ਼ਾਹ ਮੱਠਾ ਪੈ ਰਿਹਾ ਸੀ। ਸੂ ਨੇ ਮੇਰਾ ਮੂਡ ਵੇਖ ਲਿਆ ਤੇ ਕੈਮਰਾ ਆਪਣੇ ਬੈਗ ਵਿੱਚ ਪਾ ਲਿਆ। ਕਹਿਣ ਲੱਗੀ, ਇਹਨਾਂ ਤਸਵੀਰਾਂ ਨਾਲ ਮੈਨੂੰ ਗੰਗਾ ਦੀ ਯਾਤਰਾ ਚੇਤੇ ਆਇਆ ਕਰੇਗੀ। ਮੈਂ ਦਰਿਆ ਦੇ ਕਿਨਾਰੇ ਤੁਹਾਡੀਆਂ ਤਸਵੀਰਾਂ ਵੀ ਲਵਾਂਗੀ। ਮੈਂ ਕੁਝ ਨਾ ਬੋਲਿਆ। ਸੂਰਜ ਪੱਛਮ ਦੀਆਂ ਪਹਾੜੀਆਂ ਵੱਲ ਚਲਿਆ ਗਿਆ ਸੀ। ਹੁਣ ਹਰ ਕੀ ਪੌੜੀ ਦੇ ਸਾਹਮਣੇ ਘੰਟਾ ਘਰ ਨੇੜੇ ਕੋਈ ਚੰਗੀ ਥਾਂ ਲੱਭ ਲੈਣ ਦਾ ਸਮਾਂ ਆ ਗਿਆ ਸੀ। ਮੈਂ ਆਪਣੀ ਬਾਂਹ ਉਹਦੇ ਮੋਢੇ ਦੁਆਲੇ ਵਲੀ ਤੇ ਭੀੜ ਵਿੱਚੋਂ ਰਾਹ ਬਣਾਉਂਦੇ ਹੋਏ ਸਭ ਤੋਂ ਮੂਹਰਲੀ ਕਤਾਰ ਵਿੱਚ ਪਹੁੰਚ ਗਿਆ। ਅਜਿਹੇ ਮੌਕੇ ਤੇ ਜਿੱਥੇ ਸਰੀਰ ਦਾ ਆਕਾਰ ਕੰਮ ਕਰਦਾ, ਉੱਥੇ ਅੰਗਰੇਜ਼ ਸਾਹਿਬ ਦਾ ਹੁਕਮ ਵੀ ਬਹੁਤ ਅਸਰ ਕਰਦਾ ਹੈ। ਰੋਸ਼ਨੀਆਂ ਤੇ ਆਵਾਜ਼ ਦਾ ਮੁਜੱਸਮਾ ਸ਼ੁਰੂ ਹੋਇਆ। ਜਿੰਨੀ ਦੇਰ ਤੱਕ ਆਰਤੀ ਹੁੰਦੀ ਰਹੀ, ਸ਼ਲੋਕ ਚੱਲਦੇ ਰਹੇ ਤੇ ਘੰਟੀਆਂ ਖੜਕਦੀਆਂ ਰਹੀਆਂ। ਮੈਂ ਸੂ ਦੇ ਮੋਢਿਆਂ ਦੁਆਲੇ ਆਪਣੀ ਬਾਂਹ ਵਲੀ ਰੱਖੀ। ਇੰਜ ਲੱਗਦਾ ਸੀ ਕਿ ਉਹਨੂੰ ਇਸ ਦੀ ਕੋਈ ਪਰਵਾਹ ਨਹੀਂ ਸੀ, ਸਗੋਂ ਉਹਨੇ ਤਾਂ ਆਪਣਾ ਸਿਰ ਵੀ ਮੇਰੀ ਛਾਤੀ ਤੇ ਰੱਖ ਦਿੱਤਾ ਸੀ। ਜਦੋਂ ਆਰਤੀ ਖਤਮ ਹੋਈ, ਉਹਨੇ ਮੇਰੀਆਂ ਅੱਖਾਂ ਵਿੱਚ ਝਾਕਿਆ ਤੇ ਕਹਿਣ ਲੱਗੀ, ਬਹੁਤ ਕਮਾਲ, ਮੈਨੂੰ ਆਪਣੇ ਨਾਲ ਲਿਆਉਣ ਦਾ ਬਹੁਤ ਬਹੁਤ ਸ਼ੁਕਰੀਆ। ਭੀੜ ਹੌਲੀ ਹੌਲੀ ਘਟਣੀ ਸ਼ੁਰੂ ਹੋ ਗਈ। ਅਸੀਂ ਕੁਝ ਦੇਰ ਤੱਕ ਗੰਗਾ ਕਿਨਾਰੇ ਹੀ ਰਹੇ ਤੇ ਚੰਨ ਚਾਨਣੀ ਤੇ ਠੰਡੀ ਹਵਾ ਦਾ ਆਨੰਦ ਮਾਣਦੇ ਹੋਏ ਘਾਟ ਤੇ ਸੈਰ ਕਰਦੇ ਰਹੇ। ਫਿਰ ਅਸੀਂ ਰੋਸ਼ਨੀਆਂ ਨਾਲ ਲੱਦੇ ਬਾਜ਼ਾਰ ਵਿੱਚ ਦੀ ਚੱਲਦੇ ਹੋਏ ਕਾਰ ਤੱਕ ਪਹੁੰਚੇ। ਜਿਉਂ ਹੀ ਅਸੀਂ ਕਾਰ ਵਿੱਚ ਬੈਠੇ, ਸੂ ਪੁੱਛਣ ਲੱਗੀ, ਹੁਣ ਕੀ? ਮੈਂ ਆਪਣੇ ਆਸ਼ਰਮ ਵਿੱਚ ਜਾਵਾਂਗਾ, ਤੁਸੀਂ ਆਪਣੇ ਗੈਸਟ ਹਾਊਸ। ਆਸ਼ਰਮ ਵਿੱਚ ਔਰਤਾਂ ਨੂੰ ਆਉਣ ਦੀ ਇਜਾਜ਼ਤ ਨਹੀਂ, ਨਾ ਹੀ ਇਸ ਪਵਿੱਤਰ ਸ਼ਹਿਰ ਵਿੱਚ ਸ਼ਰਾਬ ਦੀ ਇਜਾਜ਼ਤ ਹੈ। ਗੈਸਟ ਹਾਊਸ ਵਿੱਚ ਦੋਵਾਂ ਦੀ ਹੀ ਇਜਾਜ਼ਤ ਹੈ। ਤੁਸੀਂ ਦੱਸਿਆ ਸੀ ਕਿ ਇਹ ਮਿਊਨਿਸਪਲ ਸੀਮਾ ਤੋਂ ਬਾਹਰ ਹੈ। ਮੈਂ ਆਪਣੇ ਨਾਲ ਸਕਾਚ ਦੀ ਇੱਕ ਬੋਤਲ ਤੇ ਕੁਝ ਸੋਡੇ ਲਿਆਂਦੇ ਹਨ। ਕੀ ਤੁਸੀਂ ਮੇਰੇ ਨਾਲ ਬੈਠ ਕੇ ਪੀਣਾ ਪਸੰਦ ਕਰੋਗੇ? ਮੈਂ ਜਵਾਬ ਦਿੱਤਾ, ਮੈਨੂੰ ਜ਼ਰਾ ਇਸ ਤੇ ਵਿਚਾਰ ਕਰਨ ਦਿਓ। ਮੈਂ ਤੜਕੇ ਛੇਤੀ ਉੱਠਣਾ ਹੈ ਤੇ ਆਪਣੇ ਪਿਤਾ ਦੀ ਯਾਦ ਵਿੱਚ ਦਰਿਆ ਵਿੱਚ ਇਸ਼ਨਾਨ ਕਰਨਾ ਹੈ। ਮੈਂ ਪਾਪਾਂ ਨੂੰ ਧੋਣ ਦਾ ਮੌਕਾ ਨਹੀਂ ਜਾਣ ਦਿੰਦਾ। ਉਂਝ ਮੇਰੇ ਪਾਪਾਂ ਨੂੰ ਧੋਣ ਵਿੱਚ ਬਹੁਤ ਸਮਾਂ ਲੱਗਣਾ ਹੈ। ਉਸ ਦਾ ਜਵਾਬ ਸੀ, ਮੈਂ ਵੀ ਸਵੇਰੇ ਆਉਣਾ ਚਾਹੁੰਦੀ ਹਾਂ, ਪਰ ਮੈਂ ਇਸ਼ਨਾਨ ਨਾ ਵੀ ਕਰਾਂ ਤਾਂ ਵੀ ਮੈਂ ਦ੍ਰਿਸ਼ ਜ਼ਰੂਰ ਦੇਖਣਾ ਚਾਹਾਂਗੀ। ਕਿਉਂ ਨਹੀਂ? ਜੇ ਤੂੰ ਸਵੇਰੇ ਪੰਜ ਵਜੇ ਆਸ਼ਰਮ ਪਹੁੰਚ ਜਾਵੇਂ ਤਾਂ ਮੈਂ ਆਪਣੇ ਨਾਲ ਲੈ ਚੱਲਾਂਗਾ, ਪਰ ਤਸਵੀਰਾਂ ਖਿੱਚਣ ਦੀ ਇਜਾਜ਼ਤ ਨਹੀਂ ਹੁੰਦੀ।
ਮੈਂ ਤੇ ਮੇਰੇ ਨੌਕਰ ਆਸ਼ਰਮ ਉਤਰ ਗਏ। ਜੀਵਨ ਰਾਮ ਨੇ ਸੂ ਅਤੇ ਉਹਦੇ ਡਰਾਈਵਰ ਨੂੰ ਗੈਸਟ ਹਾਊਸ ਤੱਕ ਪਹੁੰਚਾ ਦਿੱਤਾ। ਸੂ ਦੇ ਸੱਦੇ ਨੂੰ ਇਸ ਤਰ੍ਹਾਂ ਰੱਦ ਕਰਨ ਦਾ ਮੈਨੂੰ ਬੁਰਾ ਵੀ ਲੱਗ ਰਿਹਾ ਸੀ। ਮੈਂ ਉਸ ਨੂੰ ਇਹ ਨਹੀਂ ਸੀ ਦੱਸਿਆ ਕਿ ਸ਼ਰਾਬਬੰਦੀ ਦੀ ਪਰਵਾਹ ਨਾ ਕਰਦੇ ਹੋਏ ਮੈਂ ਆਪਣੇ ਕਮਰੇ ਵਿੱਚ ਆਪਣੇ ਲਈ ਸਕੌਚ ਅਤੇ ਸੋਡਾ ਰੱਖਿਆ ਹੋਇਆ ਸੀ। ਅਗਲੀ ਸਵੇਰ ਤੜਕੇ ਹੀ ਉਹ ਆਸ਼ਰਮ ਪਹੁੰਚ ਗਈ। ਆਸਮਾਨ ਵਿੱਚ ਹਲਕੀ ਹਲਕੀ ਲੋ ਲੱਗ ਰਹੀ ਸੀ। ਉਹਨੇ ਸਲਵਾਰ ਕਮੀਜ਼ ਪਾਏ ਹੋਏ ਸਨ ਤੇ ਮੋਢਿਆਂ ਤੇ ਇੱਕ ਬੈਗ ਟੰਗਿਆ ਹੋਇਆ ਸੀ। ਉਹ ਹੱਸਦੀ ਹੋਈ ਕਹਿਣ ਲੱਗੀ, ਮੈਂ ਸੋਚਿਆ ਕਿ ਮੈਂ ਵੀ ਗੰਗਾ ਵਿੱਚ ਆਪਣੇ ਪਾਪ ਧੋ ਹੀ ਲਵਾਂ। ਭਾਵੇਂ ਮੈਂ ਗੰਗਾ ਦੀ ਪੂਜਾ ਨਹੀਂ ਕਰਦੀ, ਪਰ ਖਬਰੇ ਉਹ ਮੇਰੇ ਪਾਪ ਵੀ ਧੋ ਹੀ ਦੇਵੇ। ਹਰ ਕੀ ਪੌੜੀ ਵਿਖੇ ਅਸੀਂ ਵੱਖ-ਵੱਖ ਹਿੱਸਿਆਂ ਵਿੱਚ ਸਾਂ। ਮੈਂ ਦੇਖਿਆ ਕਿ ਸੂ ਨੇ ਆਪਣੀ ਸਲਵਾਰ ਲਾਹੀ ਤੇ ਆਪਣੇ ਲੱਕ ਦੁਆਲੇ ਤੌਲੀਆ ਲਪੇਟਿਆ। ਉਧਰ ਕੁਝ ਔਰਤਾਂ ਨੇ ਉਸ ਤੋਂ ਵੀ ਘੱਟ ਕੱਪੜੇ ਪਾਏ ਹੋਏ ਸਨ। ਉਹ ਉਹਨਾਂ ਸਾਰੀਆਂ ਔਰਤਾਂ ਵਿੱਚੋਂ ਸਭ ਤੋਂ ਛੋਟੀ ਸੀ। ਮੈਂ ਆਪਣੀ ਨਜ਼ਰ ਫੇਰ ਲਈ। ਮੈਨੂੰ ਚੇਤੇ ਆਇਆ ਕਿ ਮੇਰੇ ਪਿਤਾ ਨਿਕਲ ਰਹੇ ਸੂਰਜ ਨੂੰ ਪਾਣੀ ਚੜਾਉਂਦੇ ਸਨ ਅਤੇ ਅਜਿਹਾ ਕਰਦੇ ਹੋਏ ਪਾਣੀ ਵਿੱਚ ਕੁਝ ਡੁਬਕੀਆਂ ਲਗਾਉਂਦੇ ਸਨ। ਉਹ ਉਹਨਾਂ ਲੋਕਾਂ ਦੇ ਨਾਂ ਵੀ ਲੈਂਦੇ ਸਨ ਜਿਨ੍ਹਾਂ ਦੀ ਖਾਤਰ ਉਹ ਇਹ ਪੂਜਾ ਕਰਦੇ ਸਨ। ਮੈਂ ਸੂਰਜ ਨੂੰ ਦੋ ਬੁੱਕਾਂ ਪਾਣੀ ਭੇਂਟ ਕੀਤਾ ਤੇ ਜਦੋਂ ਮੈਂ ਪਾਣੀ ਦੀ ਡੁਬਕੀ ਲਗਾਈ ਤਾਂ ਮੈਂ ਕੁਝ ਉਹਨਾਂ ਲੋਕਾਂ ਨੂੰ ਵੀ ਚੇਤੇ ਕਰ ਸਕਿਆ ਜਿਹੜੇ ਮੇਰੇ ਨੇੜੇ ਤੇੜੇ ਰਹੇ ਸਨ। ਜੈਸਿਕਾ, ਯਾਸਮੀਨ, ਸਰੋਜਨੀ, ਮੌਲੀ, ਮੇਰੇ ਪਿਤਾ ਤੇ ਮੇਰੇ ਬੱਚੇ। ਇਸ ਤਰ੍ਹਾਂ ਮੈਂ ਕੁੱਲ ਸੱਤ ਡੁਬਕੀਆਂ ਲਗਾਈਆਂ। ਇਸ ਨਾਲ ਮੈਂ ਤਰੋ-ਤਾਜ਼ਾ ਹੋ ਗਿਆ। ਮੈਂ ਮੁੜ ਕੇ ਦੇਖਿਆ ਕਿ ਸੂ ਕੀ ਕਰ ਰਹੀ ਸੀ। ਉਹਨੇ ਆਪਣਾ ਪੇਟੀਕੋਟ ਪਾ ਲਿਆ ਸੀ ਤੇ ਮੋਢਿਆਂ ਦੁਆਲੇ ਤੌਲੀਆ ਪਾਇਆ ਹੋਇਆ ਸੀ। ਆਪਣੇ ਆਲੇ ਦੁਆਲੇ ਅੱਧ ਨੰਗੀਆਂ ਔਰਤਾਂ ਵਿੱਚ ਘਿਰੀ ਹੋਈ ਉਹ ਕਾਫੀ ਸੁਰੱਖਿਅਤ ਮਹਿਸੂਸ ਕਰ ਰਹੀ ਸੀ। ਫਿਰ ਉਹਨੇ ਪਿੰਡਾ ਪੂੰਝਿਆ ਤੇ ਆਪਣੇ ਦੁਆਲੇ ਸਾੜੀ ਲਪੇਟੀ ਸਿਨਹਾਰੀ ਢੰਗ ਨਾਲ। ਫਿਰ ਅਸੀਂ ਆਪਣੀਆਂ ਕਾਰਾਂ ਤੱਕ ਗਏ। ਮੈਨੂੰ ਪੱਕਾ ਨਹੀਂ ਸੀ ਪਤਾ ਕਿ ਸੂ ਉਸ ਵੇਲੇ ਦਿੱਲੀ ਜਾਣਾ ਚਾਹੁੰਦੀ ਸੀ ਜਾਂ ਇੱਕ ਦਿਨ ਹੋਰ ਹਰਿਦੁਆਰ ਵਿੱਚ ਰਹਿਣਾ ਚਾਹੁੰਦੀ ਸੀ। ਮੈਂ ਪੁੱਛ ਲਿਆ ਤਾਂ ਉਸ ਜਵਾਬ ਦਿੱਤਾ, ਮੈਂ ਦੋ ਰਾਤਾਂ ਤੇ ਦੋ ਦਿਨਾਂ ਲਈ ਕਮਰੇ ਬੁੱਕ ਕੀਤੇ ਹਨ। ਮੈਂ ਸੋਚਿਆ ਸੀ ਕਿ ਮੈਂ ਇੱਥੇ ਆਲੇ ਦੁਆਲੇ ਦੇਖਣ ਵਾਲੀਆਂ ਸਭ ਚੀਜ਼ਾਂ ਦੇਖਾਂਗੀ ਤੇ ਤੁਹਾਡੇ ਨਾਲ ਹੀ ਵਾਪਸ ਜਾਵਾਂਗੀ। ਮੈਂ ਉਹਨੂੰ ਕਿਹਾ, ਦਿਨ ਵੇਲੇ ਤਾਂ ਗਰਮੀ ਬਹੁਤ ਹੋ ਜਾਵੇਗੀ, ਇਸ ਲਈ ਦਿਨ ਵੇਲੇ ਏਅਰ ਕੰਡੀਸ਼ਨਡ ਕਮਰੇ ਵਿੱਚ ਰਹਿਣਾ ਹੀ ਬਹੁਤ ਚੰਗਾ ਹੈ। ਮੈਨੂੰ ਪੁਰਾਣੇ ਜਿਹੇ ਛੱਤ ਤੇ ਪੱਖੇ ਨਾਲ ਹੀ ਗੁਜ਼ਾਰਾ ਕਰਨਾ ਪੈਣਾ ਹੈ, ਜਿਹੜਾ ਹਵਾ ਵੀ ਗਰਮ ਹੀ ਦਿੰਦਾ ਹੈ। ਸ਼ਾਮ ਨੂੰ ਅਸੀਂ ਫਿਰ ਘਾਟ ਤੇ ਜਾਵਾਂਗੇ, ਇਸ ਵਾਰੀ ਕੈਮਰਾ ਨਹੀਂ ਲਵਾਂਗੇ ਤੇ ਸ਼ਾਮ ਨੂੰ ਮੈਂ ਤੁਹਾਡੇ ਨਾਲ ਬੈਠ ਕੇ ਘੁੱਟ ਪੀਵਾਂਗਾ ਵੀ। ਅਸੀਂ ਆਪੋ ਆਪਣੇ ਕਮਰਿਆਂ ਵਿੱਚ ਵਾਪਸ ਚਲੇ ਗਏ। ਮੈਂ ਆਪਣੇ ਨੌਕਰ ਨੂੰ ਪੈਸੇ ਦਿੱਤੇ ਤਾਂ ਕਿ ਉਹ ਸੂ ਦੇ ਡਰਾਈਵਰ ਨੂੰ ਨਾਲ ਲੈ ਕੇ ਸਿਨੇਮੇ ਵਿੱਚ ਲੱਗੀ ਕੋਈ ਧਾਰਮਿਕ ਫਿਲਮ ਦੇਖ ਲੈਣ ਤੇ ਸ਼ਾਮ ਦਾ ਖਾਣਾ ਢਾਬੇ ਵਿੱਚ ਖਾ ਲੈਣ। ਸੂਰਜ ਡੁੱਬਣ ਤੋਂ ਬਾਅਦ ਮੈਂ ਗੈਸਟ ਹਾਊਸ ਗਿਆ ਅਤੇ ਮੈਨੂੰ ਸੂ ਦਾ ਕਮਰਾ ਨੰਬਰ ਦੱਸਿਆ ਗਿਆ। ਉਹਨੇ ਮੇਜ਼ ਤੇ ਸਕਾਚ ਸੋਡਾ ਤੇ ਬਰਫ਼ ਰੱਖੇ ਹੋਏ ਸਨ। ਉਹ ਸਿਗਰਟ ਪੀ ਰਹੀ ਸੀ। ਉਹਨੇ ਰਸਤੇ ਵਿੱਚ ਸਿਗਰਟ ਨਹੀਂ ਸੀ ਪੀਤੀ, ਨਾ ਹੀ ਨਹਿਰ ਕਿਨਾਰੇ ਦੁਪਹਿਰ ਦੇ ਖਾਣੇ ਸਮੇਂ ਹੀ ਪੀਤੀ ਸੀ। ਸਪਸ਼ਟ ਸੀ ਕਿ ਉਹ ਆਪਣੇ ਆਪ ਨੂੰ ਸ਼ਾਂਤ ਕਰਨ ਲਈ ਹੀ ਸਿਗਰਟ ਪੀ ਰਹੀ ਸੀ। ਉਹ ਕੁਰਸੀ ਤੋਂ ਉੱਠ ਖੜ੍ਹੀ ਹੋਈ ਤੇ ਮੇਰੇ ਨਾਲ ਹੱਥ ਮਿਲਾਉਣ ਦੀ ਥਾਂ ਮੇਰੀਆਂ ਦੋਵੇਂ ਗੱਲ੍ਹਾਂ ਤੇ ਚੁੰਮਣ ਲੈ ਕੇ ਮੇਰਾ ਸਵਾਗਤ ਕੀਤਾ ਤੇ ਕਿਹਾ, ਆਪਣੇ ਨਾਲ ਲਿਆਉਣ ਲਈ ਮੇਰੇ ਵੱਲੋਂ ਧੰਨਵਾਦ। ਇਹ ਬੜਾ ਯਾਦਗਾਰੀ ਤਜਰਬਾ ਸੀ ਤੇ ਇਹ ਸਾਰੀ ਜ਼ਿੰਦਗੀ ਮੈਨੂੰ ਚੇਤੇ ਰਹੇਗਾ। ਉਹਨੇ ਸਿਗਰਟ ਬੁਝਾਈ ਤੇ ਕਹਿਣ ਲੱਗੀ, ਤੁਸੀਂ ਪੈਗ ਬਣਾਓ, ਮੈਂ ਮੂੰਹ ਸਾਫ਼ ਕਰਕੇ ਆਉਂਦੀ ਹਾਂ ਤਾਂ ਕਿ ਸਿਗਰਟ ਦੀ ਬਦਬੂ ਖਤਮ ਹੋ ਜਾਵੇ। ਉਹਨੇ ਬਾਥਰੂਮ ਵਿੱਚ ਕਾਫੀ ਸਮਾਂ ਲਗਾਇਆ। ਮੈਨੂੰ ਨਹੀਂ ਸੀ ਪਤਾ ਕਿ ਉਹਦੇ ਮਨ ਵਿੱਚ ਕੀ ਸੀ, ਪਰ ਉਹਨੇ ਅੰਦਰੋਂ ਦਰਵਾਜ਼ੇ ਦੀ ਕੁੰਡੀ ਲਗਾ ਲਈ ਸੀ। ਮੈਂ ਦੋ ਗਲਾਸਾਂ ਵਿੱਚ ਵਿਸਕੀ ਪਾਈ ਤੇ ਉਹਦੀ ਉਡੀਕ ਕਰਨ ਲੱਗਿਆ। ਸਾਰਾ ਦਿਨ ਤੁਸਾਂ ਕੀ ਕੀਤਾ? ਬਾਥਰੂਮ ਤੋਂ ਆਉਂਦੇ ਸਾਰ ਉਹਨੇ ਪੁੱਛਿਆ। ਮੈਂ ਜਵਾਬ ਦਿੱਤਾ, ਬਹੁਤਾ ਕੁਝ ਨਹੀਂ, ਬਹੁਤ ਗਰਮੀ ਸੀ। ਮੈਂ ਅਖਬਾਰ ਤੇ ਰਸਾਲੇ ਪੜ੍ਹਦਾ ਰਿਹਾ, ਖਾਣਾ ਖਾਧਾ ਤੇ ਸੌਂ ਗਿਆ। ਇਸ ਤਰ੍ਹਾਂ ਹੀ ਦਿਨ ਮੁੱਕ ਗਿਆ। ਤੇ ਤੁਸੀਂ? ਮੈਂ ਡਰਾਈਵਰ ਨੂੰ ਕਿਹਾ ਕਿ ਮੈਨੂੰ ਹਰਿਦੁਆਰ ਘੁਮਾ ਕੇ ਲਿਆਵੇ ਤੇ ਨਾਲ ਹੀ ਗੰਗਾ ਦੇ ਨਾਲ ਨਾਲ ਉੱਚੀਆਂ ਪਹਾੜੀਆਂ ਤੇ। ਉਸ ਨੂੰ ਬਹੁਤਾ ਰਸਤਾ ਨਹੀਂ ਸੀ ਪਤਾ, ਇਸ ਲਈ ਅਸੀਂ ਵਾਪਸ ਆ ਗਏ। ਮੈਂ ਕੁਝ ਦੇਰ ਲਈ ਬਾਜ਼ਾਰ ਵਿੱਚ ਘੁੰਮਦੀ ਰਹੀ ਤਾਂ ਕਿ ਕੋਈ ਸਮਾਨ ਖਰੀਦ ਸਕਾਂ। ਬਹੁਤ ਸਾਰਾ ਫਾਲਤੂ ਸਮਾਨ ਸੀ ਤੇ ਦੁਕਾਨਦਾਰਾਂ ਨੂੰ ਇਹ ਗੱਲ ਅਜੀਬ ਜਿਹੀ ਲੱਗ ਰਹੀ ਸੀ ਕਿ ਮੈਨੂੰ ਹਿੰਦੁਸਤਾਨੀ ਨਹੀਂ ਸੀ ਆਉਂਦੀ। ਇਸ ਲਈ ਮੈਨੂੰ ਵਾਰ-ਵਾਰ ਦੱਸਣਾ ਪੈਂਦਾ ਸੀ ਕਿ ਮੈਂ ਸ਼੍ਰੀਲੰਕਾ ਤੋਂ ਹਾਂ ਤੇ ਹਰ ਕੋਈ ਜਵਾਬ ਦਿੰਦਾ ਸੀ, ਅੱਛਾ ਲੰਕਾ, ਰਾਵਣ ਕੀ ਲੰਕਾ। ਮੇਰੇ ਦੇਸ਼ ਬਾਰੇ ਬਹੁਤੇ ਭਾਰਤੀ ਲੋਕਾਂ ਨੂੰ ਇੰਨਾ ਹੀ ਪਤਾ ਹੈ। ਮੈਨੂੰ ਵੀ ਇੰਨਾ ਕੁਝ ਹੀ ਪਤਾ ਹੈ। ਇਸ ਤੋਂ ਬਿਨਾਂ ਸਿਰਫ ਇਹ ਪਤਾ ਹੈ ਕਿ ਸ਼੍ਰੀਲੰਕਾ ਦੇ ਤਾਮਿਲ ਲੋਕ ਇਲਮ ਲਈ ਲੜ ਰਹੇ ਆ ਤੇ ਸਾਨੂੰ ਭਾਰਤੀਆਂ ਨੂੰ ਇਸ ਲਈ ਗਾਲਾਂ ਦਿੰਦੇ ਆ ਕਿ ਅਸੀਂ ਉਹਨਾਂ ਦੀ ਮਦਦ ਨਹੀਂ ਕਰ ਰਹੇ। ਮੈਨੂੰ ਸਮਝ ਨਹੀਂ ਆਉਂਦੀ ਕਿ ਵੱਖ-ਵੱਖ ਕੌਮਾਂ ਦੇ ਲੋਕ ਇੱਕ ਦੂਜੇ ਨੂੰ ਇੰਨੀ ਨਫ਼ਰਤ ਕਿਉਂ ਕਰਦੇ ਆ। ਕੀ ਤੁਸੀਂ ਸਾਨੂੰ ਨਫ਼ਰਤ ਕਰਦੇ ਹੋ? ਉਸ ਜਵਾਬ ਦਿੱਤਾ, ਨਹੀਂ। ਬੁੱਧ ਨੇ ਕਿਹਾ ਸੀ ਕਿ ਨਫ਼ਰਤ ਨਾਲ ਉਹੀ ਮਰਦਾ ਜੋ ਨਫ਼ਰਤ ਕਰਦਾ। ਮੈਂ ਤੁਹਾਨੂੰ ਨਫ਼ਰਤ ਨਹੀਂ ਕਰਦੀ, ਤੁਸੀਂ ਮੈਨੂੰ ਨਹੀਂ ਕਰਦੇ। ਬਸ ਇਹੀ ਸਭ ਤੋਂ ਵੱਡੀ ਗੱਲ ਹੈ। ਉਹਨੇ ਮੇਰਾ ਹੱਥ ਫੜਿਆ ਤੇ ਆਪਣੇ ਬੁੱਲ੍ਹਾਂ ਤੇ ਰੱਖ ਲਿਆ। ਮੈਂ ਉਸ ਦਾ ਹੱਡਲ ਹੱਥ ਫੜਿਆ ਤੇ ਉਸ ਨੂੰ ਚੁੰਮ ਲਿਆ। ਉਹਨੇ ਹਲਕਾ ਜਿਹਾ ਹੱਸਦੇ ਹੋਏ ਕਿਹਾ, ਇਹ ਤਾਂ ਭਾਰਤ ਸ਼੍ਰੀਲੰਕਾ ਅਮਨ ਸੰਧੀ ਵਿੱਚ ਦਸਤਖਤ ਕਰਨ ਵਾਲੀ ਗੱਲ ਹੋ ਗਈ। ਮੈਂ ਉਹਦਾ ਹੱਥ ਨਾ ਛੱਡਿਆ। ਉਹਨੇ ਵੀ ਇਸ ਨੂੰ ਵਾਪਸ ਖਿੱਚਣ ਦੀ ਕੋਸ਼ਿਸ਼ ਨਾ ਕੀਤੀ। ਕੁਝ ਚਿਰ ਬਾਅਦ ਉਹ ਕਹਿਣ ਲੱਗੀ, ਮਿਸਟਰ ਕੁਮਾਰ, ਮੈਨੂੰ ਦੱਸਿਆ ਗਿਆ ਕਿ ਔਰਤਾਂ ਤੁਹਾਡੇ ਤੇ ਮਰ ਮਿਟਦੀਆਂ ਹਨ ਅਤੇ ਤੂੰ ਵੀ। ਮੈਂ ਪੱਕੀ ਤਰ੍ਹਾਂ ਕੁਝ ਨਹੀਂ ਕਹਿ ਸਕਦੀ। ਤੁਸੀਂ ਬੜੇ ਖੂਬਸੂਰਤ ਮਰਦ ਹੋ ਤੇ ਔਰਤਾਂ ਨੂੰ ਭਰਮਾਉਣਾ ਜਾਣਦੇ ਹੋ। ਜੇ ਉਹ ਤੁਹਾਡੇ ਤੇ ਮਰ ਮਿਟਦੀਆਂ ਹਨ ਤਾਂ ਉਹਨਾਂ ਦਾ ਕੋਈ ਕਸੂਰ ਨਹੀਂ। ਤੂੰ ਮੈਨੂੰ ਨਹੀਂ ਦੱਸਿਆ ਕਿ ਤੂੰ ਮਰ ਮਿਟੀ ਹੈ ਕਿ ਨਹੀਂ। ਤੁਹਾਡਾ ਕੀ ਵਿਚਾਰ ਹੈ ਕਿ ਮੈਂ ਹਰਿਦੁਆਰ ਤੁਹਾਡੇ ਨਾਲ ਕਿਉਂ ਆਈ ਹਾਂ? ਪਰ ਮੈਨੂੰ ਇਹ ਨਹੀਂ ਪਤਾ ਕਿ ਮੈਂ ਉਸ ਤਰ੍ਹਾਂ ਦੀ ਔਰਤ ਹਾਂ ਜਾਂ ਨਹੀਂ ਜਿਸ ਤਰ੍ਹਾਂ ਦੀਆਂ ਤੁਹਾਨੂੰ ਪਸੰਦ ਹਨ। ਮੈਂ ਦੇਖਣ ਪਰਖਣ ਨੂੰ ਬਹੁਤੀ ਚੰਗੀ ਨਹੀਂ। ਮੈਂ ਬਹੁਤ ਕਾਲੀ ਤੇ ਬਹੁਤ ਪਤਲੀ ਹਾਂ ਤੇ ਬਹੁਤੇ ਭਾਰਤੀਆਂ ਨੂੰ ਇਹ ਪਸੰਦ ਨਹੀਂ। ਮੈਂ ਤੈਨੂੰ ਕਾਫੀ ਚੰਗੀ ਤਰ੍ਹਾਂ ਦੇਖ ਚੁੱਕਾ। ਜਦੋਂ ਤੂੰ ਘਾਟ ਉੱਤੇ ਸਲਵਾਰ ਕਮੀਜ਼ ਦੀ ਥਾਂ ਸਾੜੀ ਪਾ ਰਹੀ ਸੀ ਤਾਂ ਮੈਂ ਨਜ਼ਰ ਭਰ ਕੇ ਵੇਖਿਆ ਸੀ। ਸ਼ੁਕਰੀਆ। ਮੈਂ ਤਾਂ ਸੋਚਦੀ ਸੀ ਕਿ ਤੁਸੀਂ ਪਵਿੱਤਰ ਦਰਿਆ ਵਿੱਚ ਜਾ ਕੇ ਆਪਣੇ ਗੰਦੇ ਵਿਚਾਰਾਂ ਨੂੰ ਸਾਫ਼ ਕਰ ਰਹੇ ਸੀ, ਪਰ ਨਾਲ ਹੀ ਮੈਂ ਗੰਗਾ ਮਈਆ ਦਾ ਆਸ਼ੀਰਵਾਦ ਵੀ ਲੈ ਰਿਹਾ ਸਾਂ ਤਾਂ ਕਿ ਆਪਣੇ ਨਵੇਂ ਮਿਸ਼ਨ ਵਿੱਚ ਕਾਮਯਾਬ ਹੋਵਾਂ। ਫਿਰ ਅਸੀਂ ਖਾਣੇ ਦੀ ਉਡੀਕ ਕਰਨ ਲੱਗੇ ਤਾਂ ਮੈਂ ਸੋਚਿਆ ਕਿ ਮੈਨੂੰ ਸੂ ਬਾਰੇ ਕੁਝ ਹੋਰ ਜਾਣਨਾ ਚਾਹੀਦਾ ਹੈ। ਮੈਂ ਪੁੱਛਿਆ, ਮੈਨੂੰ ਤੇਰੇ ਬਾਰੇ ਇਸ ਤੋਂ ਬਿਨਾਂ ਕੁਝ ਨਹੀਂ ਪਤਾ ਕਿ ਤੂੰ ਡਿਪਲੋਮੈਟ ਹੈ ਤੇ ਇਸ ਲਈ ਬੜੀ ਚੁਸਤ ਔਰਤ ਹੋਵੇਂਗੀ। ਇਹ ਵੀ ਕਿ ਤੂੰ ਖੁੱਲ੍ਹੇ ਵਿਚਾਰਾਂ ਵਾਲੀ ਔਰਤ ਹੈ। ਮੈਂ ਚਾਹ ਦੀ ਕਾਸ਼ਤ ਕਰਨ ਵਾਲੇ ਇੱਕ ਵੱਡੇ ਪਰਿਵਾਰ ਦੀ ਮੈਂਬਰ ਹਾਂ। ਮੈਂ ਬੜੀ ਚੁਸਤ ਹਾਂ, ਇਸ ਲਈ ਮੈਂ ਸਿਵਲ ਸਰਵਿਸ ਇਮਤਿਹਾਨ ਪਾਸ ਕੀਤਾ ਤੇ ਵਿਦੇਸ਼ ਸੇਵਾ ਲਈ ਚੁਣੀ ਗਈ। ਜਿੱਥੋਂ ਤੱਕ ਆਜ਼ਾਦ ਖਿਆਲ ਹੋਣ ਦਾ ਸੰਬੰਧ ਹੈ, ਮੈਨੂੰ ਸੈਕਸ ਬਾਰੇ ਕੋਈ ਭਰਮ ਨਹੀਂ ਹੈ। ਜੇ ਮੈਨੂੰ ਕੋਈ ਬੰਦਾ ਪਸੰਦ ਹੈ ਤੇ ਬੰਦੇ ਨੂੰ ਮੈਂ ਪਸੰਦ ਹਾਂ ਤਾਂ ਅਸੀਂ ਹਮ ਬਿਸਤਰ ਹੋ ਜਾਂਦੇ ਹਾਂ। ਇਸ ਵਿੱਚ ਕੋਈ ਗਲਤ ਗੱਲ ਨਹੀਂ ਹੈ। ਕਿਉਂ?
ਬਿਲਕੁਲ ਨਹੀਂ। ਅਗਲੀ ਸਵੇਰ ਅਸੀਂ ਤੜਕੇ ਹੀ ਹਰਿਦੁਆਰ ਤੋਂ ਰਵਾਨਾ ਹੋ ਗਏ। ਅਸੀਂ ਆਪੋ ਆਪਣੀਆਂ ਕਾਰਾਂ ਵਿੱਚ ਅਤੇ ਵੱਖੋ ਵੱਖ ਸਮਿਆਂ ਤੇ ਰਵਾਨਾ ਹੋ ਸਕਦੇ ਸਾਂ, ਪਰ ਅਸਾਂ ਫੈਸਲਾ ਕੀਤਾ ਕਿ ਇਕੱਠੇ ਹੀ ਸਫ਼ਰ ਕਰਾਂਗੇ। ਮੈਂ ਉਸ ਦੀ ਕਾਰ ਵਿੱਚ ਸਾਂ, ਜਦ ਕਿ ਨੌਕਰ ਮੇਰੀ ਕਾਰ ਵਿੱਚ। ਸਮੇਂ-ਸਮੇਂ ਸਿਰ ਉਹ ਆਪਣਾ ਹੱਥ ਮੇਰੇ ਵੱਲ ਵਧਾਉਂਦੀ ਅਤੇ ਅਸੀਂ ਘੁੱਟ ਕੇ ਇੱਕ ਦੂਜੇ ਦਾ ਹੱਥ ਫੜ ਲੈਂਦੇ। ਯਮੁਨਾ ਪਾਰ ਕਰਨ ਤੋਂ ਬਾਅਦ ਉਹਨੇ ਰਸਤੇ ਦੀਆਂ ਨਿਸ਼ਾਨੀਆਂ ਨੋਟ ਕਰਨੀਆਂ ਸ਼ੁਰੂ ਕੀਤੀਆਂ। ਇਹ ਰਸਤਾ ਮਹਾਰਾਣੀ ਬਾਗ ਅਤੇ ਮੇਰੇ ਘਰ ਤੱਕ ਜਾਂਦਾ ਸੀ। ਉਹਦੀ ਕਾਰ ਮੇਰੇ ਦਰਵਾਜ਼ੇ ਸਾਹਮਣੇ ਜਾ ਕੇ ਰੁਕੀ। ਉਹ ਅੰਦਰ ਨਹੀਂ ਸੀ ਆਉਣਾ ਚਾਹੁੰਦੀ। ਮੈਂ ਦਫ਼ਤਰ ਤੋਂ ਲੇਟ ਹੋ ਰਹੀ ਹਾਂ। ਮੈਂ ਘਰ ਜਾ ਕੇ ਕੱਪੜੇ ਬਦਲਾਂਗੀ ਤੇ ਕੰਮ ਤੇ ਜਾਵਾਂਗੀ। ਹਾਈ ਕਮਿਸ਼ਨ ਜਾਂ ਮੇਰੇ ਘਰ ਟੈਲੀਫੋਨ ਨਾ ਕਰੀਂ, ਕਿਉਂਕਿ ਸਾਰੀਆਂ ਟੈਲੀਫੋਨ ਕਾਲਾਂ ਦਾ ਰਿਕਾਰਡ ਰੱਖਿਆ ਜਾਂਦਾ ਹੈ। ਜੇ ਤੇਰੇ ਦਫ਼ਤਰ ਵਿੱਚ ਕੋਈ ਸਿੱਧੀ ਟੈਲੀਫੋਨ ਲਾਈਨ ਆ ਤਾਂ ਮੈਂ ਤੇਰੇ ਨਾਲ ਸੰਪਰਕ ਕਰਾਂਗੀ। ਮੈਂ ਤੇਰੇ ਘਰ ਵੀ ਟੈਲੀਫੋਨ ਨਹੀਂ ਕਰਨਾ ਚਾਹੁੰਦੀ, ਕਿਉਂਕਿ ਤੇਰੇ ਨੌਕਰ ਮੈਨੂੰ ਪਛਾਣ ਜਾਣਗੇ। ਮੈਂ ਉਹਨੂੰ ਆਪਣੇ ਦਫ਼ਤਰ ਦਾ ਸਿੱਧਾ ਨੰਬਰ ਦਿੱਤਾ। ਅਗਲੇ ਦਿਨ ਹੀ ਉਸਨੇ ਮੈਨੂੰ ਫੋਨ ਕੀਤਾ। ਹੈਲੋ, ਪਤਾ ਕੌਣ ਬੋਲ ਰਹੀ ਹਾਂ? ਸੂ, ਨਾਲ ਕੁਝ ਹੋਰ ਨਾਂ ਜਿਹੜਾ ਬੋਲਿਆ ਨਹੀਂ ਜਾ ਸਕਦਾ। ਮੈਂ ਤੇਰੇ ਲਈ ਕੀ ਕਰ ਸਕਦਾ? ਅਗਲੇ ਸ਼ਨੀਚਰਵਾਰ ਕੀ ਕਰ ਰਿਹਾ? ਸਾਨੂੰ ਉਸ ਦਿਨ ਛੁੱਟੀ ਹੈ। ਉਸ ਦਿਨ ਮੈਂ ਸ਼੍ਰੀਲੰਕਾ ਹਾਈ ਕਮਿਸ਼ਨ ਦੀ ਇੱਕ ਲੇਡੀ ਨਾਲ ਦੁਪਹਿਰ ਦਾ ਖਾਣਾ ਖਾਣਾ। ਸ਼ਨੀਵਾਰ ਨੂੰ ਅਸੀਂ ਅੱਧਾ ਦਿਨ ਕੰਮ ਕਰਦੇ ਹਾਂ ਤੇ ਉਸ ਦਿਨ ਨੌਕਰਾਂ ਨੂੰ ਮੈਂ ਬਾਅਦ ਦੁਪਹਿਰ ਦੀ ਛੁੱਟੀ ਦੇ ਦਿਆਂਗਾ। ਓਕੇ ਓਕੇ, ਸ਼੍ਰੀਲੰਕਾ ਦੀ ਤੇਰੀ ਦੋਸਤ ਠੀਕ ਡੇਢ ਵਜੇ ਪਹੁੰਚ ਜਾਏਗੀ। ਸ਼ਨੀਚਰਵਾਰ ਦੀ ਸਵੇਰ ਨੂੰ ਮੈਂ ਰਸੋਈਏ ਨੂੰ ਕਿਹਾ ਕਿ ਕੋਈ ਠੰਡੀ ਚੀਜ਼ ਬਣਾਵੇ ਤੇ ਫਰਿੱਜ ਵਿੱਚ ਰੱਖ ਦੇਵੇ, ਕਿਉਂਕਿ ਮੈਂ ਦਫ਼ਤਰ ਤੋਂ ਲੇਟ ਹੋ ਸਕਦਾ ਹਾਂ। ਜੀਵਨ ਰਾਮ ਨੂੰ ਵੀ ਮੈਂ ਛੁੱਟੀ ਦੇ ਦਿੱਤੀ। ਦੁਪਹਿਰੇ ਜਦੋਂ ਮੈਂ ਘਰ ਵਾਪਸ ਪਰਤਿਆ ਤਾਂ ਘਰ ਵਿੱਚ ਮਕਬਰੇ ਵਰਗੀ ਸ਼ਾਂਤੀ ਸੀ। ਮੈਂ ਬੈੱਡਰੂਮ ਦਾ ਏਅਰ ਕੰਡੀਸ਼ਨਰ ਚਲਾਇਆ ਤੇ ਫਰਿੱਜ ਵਿੱਚ ਝਾਤੀ ਮਾਰੀ। ਇਸ ਵਿੱਚ ਕਾਫੀ ਸਾਰਾ ਖਾਣ ਪੀਣ ਦਾ ਸਮਾਨ ਤੇ ਬੀਅਰ ਦੇ ਡੱਬੇ ਪਏ ਸਨ। ਉਹ ਐਨ ਸਮੇਂ ਸਿਰ ਪਹੁੰਚੀ। ਉਹ ਆਪਣੀ ਸਰਕਾਰੀ ਕਾਰ ਵਿੱਚ ਨਹੀਂ, ਸਗੋਂ ਟੈਕਸੀ ਵਿੱਚ ਆਈ। ਬਾਲਕੋਨੀ ਤੋਂ ਮੈਂ ਦੇਖਿਆ ਕਿ ਟੈਕਸੀ ਰਣਜੀਤ ਵਿਲਾ ਦੇ ਬਾਹਰ ਆ ਕੇ ਹੌਲੀ ਹੋਈ ਤੇ ਗੁਆਂਢੀਆਂ ਦੇ ਦਰਵਾਜ਼ੇ ਅੱਗੇ ਜਾ ਰੁਕੀ। ਮੈਂ ਦੇਖਿਆ ਕਿ ਸੂ ਨੇ ਡਰਾਈਵਰ ਨੂੰ ਪੈਸੇ ਦਿੱਤੇ, ਆਪਣੇ ਸਿਰ ਤੇ ਦੁਪਹਿਰ ਦੀ ਧੁੱਪ ਤੋਂ ਬਚਣ ਲਈ ਕੱਪੜਾ ਲਿਆ ਤੇ ਫਿਰ ਰਣਜੀਤ ਵਿਲਾ ਵੱਲ ਵਾਪਸ ਤੁਰੀ। ਉਸ ਦੇ ਘੰਟੀ ਵਜਾਉਣ ਤੋਂ ਪਹਿਲਾਂ ਹੀ ਮੈਂ ਦਰਵਾਜ਼ਾ ਖੋਲ੍ਹ ਕੇ ਉਹਨੂੰ ਅੰਦਰ ਆਉਣ ਲਈ ਕਿਹਾ। ਉਹ ਕਹਿਣ ਲੱਗੀ, ਹੈਲੋ, ਬਾਹਰ ਤਾਂ ਬਹੁਤ ਗਰਮੀ ਹੈ, ਮੈਂ ਪਸੀਨੇ ਨਾਲ ਭਿੱਜੀ ਪਈ ਹਾਂ, ਸ਼ੁਕਰ ਹੈ ਕਿ ਤੇਰਾ ਘਰ ਠੰਡਾ ਹੈ। ਮੈਂ ਬੈਠਕ ਦਾ ਏਸੀ ਚਾਲੂ ਕਰ ਦਿੱਤਾ ਹੈ। ਮੈਂ ਉਹਦਾ ਹੱਥ ਫੜ ਕੇ ਉਹਨੂੰ ਠੰਡੇ ਬੈਠਕ ਕਮਰੇ ਵਿੱਚ ਲੈ ਗਿਆ। ਏਸੀ ਦੇ ਨਾਲ ਨਾਲ ਪੱਖਾ ਵੀ ਪੂਰੀ ਸਪੀਡ ਤੇ ਚੱਲ ਰਿਹਾ ਸੀ। ਉਹ ਕੁਰਸੀ ਤੇ ਢੇਰੀ ਹੋ ਗਈ, ਆਪਣੀਆਂ ਬਾਹਾਂ ਪਿੱਛੇ ਨੂੰ ਲਿਜਾ ਕੇ ਅੰਗੜਾਈ ਭਰੀ ਤੇ ਕਹਿਣ ਲੱਗੀ, ਮੈਂ ਰਤਾ ਕੁ ਠੰਡ ਹਾਸਲ ਕਰ ਲਵਾਂ, ਠੰਡੀ ਬੀਅਰ ਚੱਲੇਗੀ? ਹਾਂ ਚੱਲੇਗੀ। ਮੈਂ ਠੰਡੀ ਬੀਅਰ ਦੇ ਦੋ ਡੱਬੇ ਖੋਲ੍ਹੇ ਤੇ ਬੀਅਰ ਦੋ ਸ਼ੀਸ਼ੇ ਦੇ ਗਲਾਸਾਂ ਵਿੱਚ ਪਾ ਕੇ ਇੱਕ ਉਸ ਨੂੰ ਫੜਾ ਦਿੱਤਾ। ਉਹਨੇ ਠੰਡਾ ਗਲਾਸ ਆਪਣੇ ਹੱਥ ਵਿੱਚ ਫੜਿਆ ਤੇ ਕਹਿਣ ਲੱਗੀ, ਵਾਹ ਕਮਾਲ ਹੈ ਮਿਸਟਰ ਕੁਮਾਰ, ਬਹੁਤ ਵਧੀਆ ਗਲਾਸ ਹਨ, ਤੁਹਾਨੂੰ ਮਹਿੰਗੀਆਂ ਚੀਜ਼ਾਂ ਦਾ ਸ਼ੌਕ ਹੈ। ਯੈਸ ਮੈਡਮ, ਤੁਸੀਂ ਦੇਖ ਸਕਦੇ ਹੋ ਇਹ ਸਭ ਕੁਝ ਸੋਹਬਤ ਦਾ ਅਸਰ ਹੈ। ਉਹਨੇ ਚੀਕ ਕੇ ਕਿਹਾ, ਚਾਪਲੂਸ, ਮੈਂ ਸ਼ਰਤ ਲਗਾ ਕੇ ਕਹਿ ਸਕਦੀ ਹਾਂ ਕਿ ਉਹਨਾਂ ਸਾਰੀਆਂ ਔਰਤਾਂ ਨੂੰ ਤੂੰ ਇਹੀ ਗੱਲ ਕਹਿੰਦਾ ਹੋਏਗਾ ਜਿਨ੍ਹਾਂ ਬਾਰੇ ਤੇਰੇ ਇਰਾਦੇ ਠੀਕ ਨਹੀਂ ਹੁੰਦੇ। ਸਿਰਫ ਮੇਰੇ ਇਰਾਦੇ ਨਹੀਂ ਮੈਡਮ, ਸਗੋਂ ਦੋਵਾਂ ਦੇ ਇਰਾਦੇ। ਬਿਲਕੁਲ ਠੀਕ, ਇਹ ਤਾਂ ਉਸੇ ਤਰ੍ਹਾਂ ਦੀ ਗੱਲ ਹੋਈ ਜਿਵੇਂ ਕੋਈ ਮੱਖੀ ਆਪਣੇ ਆਪ ਹੀ ਆ ਕੇ ਮੱਕੜੀ ਦੇ ਜਾਲੇ ਵਿੱਚ ਫਸ ਜਾਵੇ। ਅਸਾਂ ਬੀਅਰ ਖਤਮ ਕੀਤੀ। ਤੂੰ ਕੁਝ ਖਾਣਾ ਚਾਹੇਂਗੀ? ਰਸੋਈਏ ਨੇ ਕੁਝ ਮੱਛੀ ਤੇ ਠੰਡਾ ਸਲਾਦ ਫਰਿੱਜ ਵਿੱਚ ਰੱਖਿਆ। ਇੰਜ ਨਹੀਂ ਲੱਗਦਾ ਕਿ ਤੂੰ ਤਰਜੀਹਾਂ ਵਿੱਚ ਗੜਬੜ ਕਰ ਰਿਹਾ, ਖਾਣਾ ਫਿਰ ਵੀ ਖਾ ਸਕਦੇ ਹਾਂ।
ਫਿਰ ਹਰ ਹਫ਼ਤੇ ਸਾਡਾ ਮੁਲਾਕਾਤਾਂ ਦਾ ਇਹ ਸਿਲਸਿਲਾ ਚੱਲਦਾ ਰਿਹਾ। ਕਦੇ-ਕਦੇ ਅਸੀਂ ਡਿਪਲੋਮੈਟਿਕ ਪਾਰਟੀਆਂ ਵਿੱਚ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਜਾਂਦੇ। ਜਦੋਂ ਸਾਡਾ ਤੁਆਰਫ ਕਰਾਇਆ ਜਾਂਦਾ ਤਾਂ ਉਹ ਬਿਲਕੁਲ ਨਾ ਪਛਾਣਦੀ। ਉਹ ਅਜਿਹੇ ਮੌਕੇ ਤੇ ਮੈਨੂੰ ਨਮਸਤੇ ਕਰਦੀ ਤੇ ਸਦਾ ਇਹੀ ਕਹਿੰਦੀ, ਤੁਹਾਨੂੰ ਮਿਲ ਕੇ ਖੁਸ਼ੀ ਹੋਈ ਮਿਸਟਰ ਕੁਮਾਰ। ਜੇ ਅਸੀਂ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਤਾਂ ਉਹ ਹਲਕਾ ਜਿਹਾ ਹੱਥ ਘੁੱਟਦੀ, ਜਿਸ ਦਾ ਹੋਰ ਕਿਸੇ ਨੂੰ ਪਤਾ ਨਹੀਂ ਸੀ ਲੱਗਦਾ। ਇਸ ਦੇ ਹੱਥ ਘੁੱਟਣ ਤੋਂ ਹੀ ਪਤਾ ਲੱਗਦਾ ਸੀ ਕਿ ਇੱਕ ਦੂਜੇ ਨੂੰ ਕਿੰਨੀ ਚੰਗੀ ਤਰ੍ਹਾਂ ਜਾਣਦੇ ਹਾਂ। ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਸਾਡੀ ਦੋ ਸਾਲ ਤੱਕ ਨੇੜਤਾ ਰਹੀ, ਪਰ ਇਸ ਬਾਰੇ ਕੋਈ ਚੁੰਝ ਚਰਚਾ ਨਾ ਹੋਈ। ਇਸ ਸਾਰੀ ਗੱਲ ਦਾ ਮਾਣ ਮੁਕੰਮਲ ਤੌਰ ਤੇ ਸੂ ਨੂੰ ਜਾਂਦਾ ਸੀ। ਮੇਰੇ ਦੋਸਤਾਂ ਵਿੱਚੋਂ ਬਹੁਤੇ ਇਹ ਸਮਝਣ ਲੱਗ ਗਏ ਸਨ ਕਿ ਆਖਰਕਾਰ ਮੈਂ ਸੁਧਰ ਗਿਆ ਹਾਂ। ਬੜਾ ਸਧਾਰਨ ਜਿਹਾ ਫਾਰਮੂਲਾ ਸੀ। ਜੇ ਤੁਸੀਂ ਔਰਤਬਾਜ਼ੀ ਕਰਦੇ ਹੋ ਅਤੇ ਇਸ ਦਾ ਪਤਾ ਲੱਗ ਜਾਂਦਾ ਤਾਂ ਤੁਸੀਂ ਲੁੱਚੇ, ਗੁੰਡੇ ਤੇ ਸਮਾਜ ਨੂੰ ਨਾ ਪ੍ਰਵਾਨ ਵਿਅਕਤੀ ਹੋ। ਜੇ ਤੁਹਾਡੇ ਬਾਰੇ ਪਤਾ ਨਹੀਂ ਲੱਗਦਾ ਤਾਂ ਤੁਸੀਂ ਇੱਕ ਸਤਿਕਾਰਯੋਗ ਸ਼ਹਿਰੀ ਹੋ। ਜਿਹੜੇ ਦੋ ਸਾਲਾਂ ਦੌਰਾਨ ਮੈਂ ਸੂ ਨਾਲ ਮਿਲਦਾ ਰਿਹਾ, ਉਹਨਾਂ ਦੌਰਾਨ ਮੇਰਾ ਅਕਸ ਬਿਲਕੁਲ ਬਦਲ ਗਿਆ ਸੀ। ਪਹਿਲਾਂ ਮੈਂ ਪੈਸੇ ਦੇ ਕੇ ਔਰਤਾਂ ਨੂੰ ਖਰੀਦਣ ਵਾਲਾ ਦਰਿੰਦਾ ਸਾਂ, ਪਰ ਹੁਣ ਮੈਂ ਇੱਕ ਨਪੁੰਸਕ ਤੇ ਸਤਿਕਾਰਯੋਗ ਵਿਅਕਤੀ ਬਣ ਗਿਆ ਸਾਂ। ਇਹ ਵੀ ਬੜੀ ਹੈਰਾਨੀ ਵਾਲੀ ਗੱਲ ਸੀ ਕਿ ਭਾਵੇਂ ਸੂ ਅਤੇ ਮੈਂ ਇੱਕ ਦੂਜੇ ਦੇ ਸਾਥ ਆਨੰਦ ਮਾਣਦੇ ਸਾਂ, ਫਿਰ ਵੀ ਆਪਣੀ ਗੱਲਬਾਤ ਦੇ ਵਿੱਚ ਅਸਾਂ ਕਦੇ ਵੀ ਪਿਆਰ ਸ਼ਬਦ ਦੀ ਵਰਤੋਂ ਨਹੀਂ ਸੀ ਕੀਤੀ। ਸਾਡੇ ਸਰੀਰ ਇੱਕ ਦੂਜੇ ਨਾਲ ਮਿਲਣ ਦੇ ਚਾਹਵਾਨ ਸਨ ਅਤੇ ਇਹ ਇੱਕ ਜੱਗੋਂ ਬਾਰਾ ਮਿਲਣ ਹੁੰਦਾ ਸੀ। ਸਾਡੇ ਸਰੀਰ ਹੀ ਇੱਕ ਦੂਜੇ ਨਾਲ ਗੱਲਾਂ ਕਰਦੇ ਸਨ ਤੇ ਉਹੀ ਇੱਕ ਦੂਜੇ ਨੂੰ ਦੱਸਦੇ ਸਨ ਕਿ ਉਹ ਕਿੰਨੇ ਪਿਆਰੇ ਹਨ। ਖਬਰੇ ਸਾਡੇ ਮਨਾਂ ਵਿੱਚ ਇਹ ਗੱਲ ਬੈਠੀ ਹੋਈ ਸੀ ਕਿ ਸਾਡੇ ਸੰਬੰਧ ਸਰੀਰ ਦੇ ਹੀ ਹਨ ਅਤੇ ਇਹਨਾਂ ਦਾ ਛੇਤੀ ਹੀ ਅੰਤ ਹੋ ਜਾਣਾ ਹੈ। ਇਹ ਅੰਤ ਆਸ ਤੋਂ ਕਿਤੇ ਪਹਿਲਾਂ ਆ ਗਿਆ। ਦਿੱਲੀ ਵਿੱਚ ਸੂ ਦੀ ਨੌਕਰੀ ਦੇ ਤਿੰਨ ਸਾਲ ਮੁਕੰਮਲ ਹੋਣ ਵਾਲੇ ਸਨ। ਉਹਨੂੰ ਲੱਗਦਾ ਸੀ ਕਿ ਕੋਲੰਬੋ ਵਿੱਚ ਉਹਦੇ ਮੰਤਰਾਲੇ ਨੂੰ ਉਹਦਾ ਚੇਤਾ ਭੁੱਲ ਗਿਆ ਹੈ, ਪਰ ਨਹੀਂ ਸੀ ਭੁੱਲਿਆ। ਉਹਨੂੰ ਨਿਊਯਾਰਕ ਵਿੱਚ ਸ਼੍ਰੀਲੰਕਾ ਦੇ ਕੌਂਸਲੇਟ ਵਿੱਚ ਬਦਲ ਦਿੱਤਾ ਗਿਆ। ਉਹਨੂੰ ਦਿੱਲੀ ਵਿੱਚ ਇੱਕ ਹੋਰ ਮਹੀਨਾ ਰਹਿਣ ਦੀ ਆਗਿਆ ਸੀ, ਜਿਸ ਤੋਂ ਬਾਅਦ ਉਹਨੇ ਕੋਲੰਬੋ ਵਾਪਸ ਜਾਣਾ ਸੀ। ਉੱਥੇ ਇੱਕ ਮਹੀਨਾ ਤਿਆਰੀ ਕਰਨ ਤੋਂ ਬਾਅਦ ਫਿਰ ਉਹਨੇ ਆਪਣੀ ਨਵੀਂ ਥਾਂ ਲਈ ਰਵਾਨਾ ਹੋਣਾ ਸੀ। ਉਹਨੇ ਮੈਨੂੰ ਇਹ ਗੱਲ ਇੰਨੇ ਸਧਾਰਨ ਲਹਿਜ਼ੇ ਵਿੱਚ ਕਹੀ, ਜਿਵੇਂ ਕਹਿ ਰਹੀ ਹੋਵੇ, ਅਗਲੇ ਸ਼ਨੀਵਾਰ ਮੈਂ ਨਹੀਂ ਆ ਸਕਾਂਗੀ। ਮੈਂ ਨਿਰਾਸ਼ਾ ਭਰੇ ਢੰਗ ਨਾਲ ਪੁੱਛਿਆ, ਅਸੀਂ ਕੀ ਕਰਾਂਗੇ? ਉਹਨੇ ਬੜਾ ਸ਼ਾਂਤ ਢੰਗ ਨਾਲ ਜਵਾਬ ਦਿੱਤਾ, ਅਸੀਂ ਜਿੰਨੀ ਦੇਰ ਹੋ ਸਕੇ ਪਿਆਰ ਕਰਦੇ ਰਹਾਂਗੇ। ਤੇਰੇ ਨਾਲ ਰਹਿਣ ਦਾ ਸਮਾਂ ਬੜਾ ਚੰਗਾ ਸੀ। ਸਾਨੂੰ ਪਤਾ ਸੀ ਕਿ ਇਹ ਸਦਾ ਨਹੀਂ ਰਹਿਣਾ। ਸਾਨੂੰ ਕਿਸੇ ਗੱਲ ਦਾ ਅਫਸੋਸ ਨਹੀਂ ਰਹਿਣਾ ਚਾਹੀਦਾ। ਸਾਡੇ ਕੋਲ ਜਿਹੜੇ ਤਿੰਨ ਸ਼ਨੀਵਾਰ ਬਚਦੇ ਸਨ, ਉਹਨਾਂ ਦੌਰਾਨ ਅਸੀਂ ਮਿਲਦੇ ਰਹੇ। ਸਾਡੇ ਪਿਆਰ ਵਿੱਚ ਪਹਿਲਾਂ ਨਾਲੋਂ ਵੀ ਵੱਧ ਸ਼ਿੱਦਤ ਸੀ। ਜਦੋਂ ਜਾਣ ਲੱਗੀ ਤਾਂ ਮੈਂ ਉਸ ਨੂੰ ਮੋਤੀਆਂ ਦਾ ਇੱਕ ਹਾਰ ਤੇ ਸੋਨੇ ਦੀ ਇੱਕ ਮੁੰਦੀ ਦਿੱਤੀ, ਜਿਸ ਤੇ ਨੀਲੇ ਰੰਗ ਦਾ ਮੋਤੀ ਲੱਗਿਆ ਹੋਇਆ ਸੀ। ਉਸਨੇ ਮੈਨੂੰ ਕਿਹਾ ਕਿ ਮੈਂ ਹਾਰ ਉਸ ਦੇ ਗਲ ਵਿੱਚ ਪਾਵਾਂ। ਇਸੇ ਤਰ੍ਹਾਂ ਹੀ ਉਹਨੇ ਮੁੰਦੀ ਵੀ ਆਪਣੀ ਉਂਗਲ ਵਿੱਚ ਮੈਥੋਂ ਹੀ ਪਵਾਈ। ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਇਹ ਹੰਝੂ ਚੁੰਮ ਕੇ ਸਾਫ਼ ਕਰ ਦਿੱਤੇ। ਮੈਂ ਬੇਨਤੀ ਕੀਤੀ, ਤੂੰ ਮੇਰੇ ਨਾਲ ਸੰਪਰਕ ਰੱਖੇਂਗੀ ਨਾ? ਬਿਲਕੁਲ ਰੱਖਾਂਗੀ। ਮੈਂ ਤੈਨੂੰ ਸਮੇਂ-ਸਮੇਂ ਸਿਰ ਲਿਖਦੀ ਵੀ ਰਹਾਂਗੀ ਤੇ ਖਬਰੇ ਤੈਨੂੰ ਨਿਊਯਾਰਕ ਤੋਂ ਟੈਲੀਫੋਨ ਵੀ ਕਰਾਂ ਅਤੇ ਦੱਸਾਂ ਕਿ ਮੇਰਾ ਕੀ ਹਾਲ ਹੈ। ਤੂੰ ਵੀ ਮੈਨੂੰ ਲਿਖਦਾ ਰਹੀਂ। ਸਾਡੀ ਆਖਰੀ ਮੀਟਿੰਗ ਤੋਂ ਬਾਅਦ ਜਦੋਂ ਮੈਂ ਉਹਨੂੰ ਸ਼ਾਂਤੀ ਨਿਕੇਤਨ ਛੱਡਣ ਗਿਆ ਤਾਂ ਉਹਦੇ ਆਖਰੀ ਸ਼ਬਦ ਸਨ, ਆਪਰੇਸ਼ਨ ਕੋਲੰਬੋ ਮੁਕੰਮਲ ਕਾਮਯਾਬ।
ਰੱਬ ਉਹਨੂੰ ਖੁਸ਼ ਰੱਖੇ। ਸੂ ਜਿਸ ਦਿਨ ਕੋਲੰਬੋ ਪਹੁੰਚੀ, ਉਸੇ ਦਿਨ ਉਸਨੇ ਮੈਨੂੰ ਫੋਨ ਕੀਤਾ। ਫਿਰ ਉਹਨੇ ਨਿਊਯਾਰਕ ਲਈ ਰਵਾਨਾ ਹੋਣ ਵਾਲੇ ਦਿਨ ਫਿਰ ਫੋਨ ਕੀਤਾ ਅਤੇ ਫਿਰ ਨਿਊਯਾਰਕ ਤੋਂ ਉਸ ਦਿਨ ਫੋਨ ਕੀਤਾ ਜਦੋਂ ਉਹ ਆਪਣੇ ਫਲੈਟ ਵਿੱਚ ਜਾ ਕੇ ਰਹਿਣ ਲੱਗੀ। ਮੈਂ ਉਸ ਨੂੰ ਫੋਨ ਨਹੀਂ ਕੀਤਾ। ਖਬਰੇ ਉਸ ਦੀਆਂ ਟੈਲੀਫੋਨ ਕਾਲਾਂ ਉੱਥੇ ਵੀ ਨੋਟ ਕੀਤੀਆਂ ਜਾਂਦੀਆਂ ਸਨ। ਅਸੀਂ ਹਰ ਹਫ਼ਤੇ ਇੱਕ ਦੂਜੇ ਨੂੰ ਖੱਤ ਲਿਖਦੇ ਰਹੇ। ਇਹਨਾਂ ਖੱਤਾਂ ਵਿੱਚ ਅਸੀਂ ਪਿਆਰ ਅਤੇ ਹੋਰ ਕਈ ਐਸੇ ਸ਼ਬਦਾਂ ਦੀ ਵਰਤੋਂ ਕਰਦੇ ਰਹੇ ਜਿਨ੍ਹਾਂ ਦੀ ਅਸੀਂ ਪਿਆਰ ਕਰਦੇ ਸਮੇਂ ਵਰਤੋਂ ਨਹੀਂ ਸੀ ਕੀਤੀ। ਕੁਝ ਮਹੀਨਿਆਂ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਇਸ ਸਮੇਂ ਦੌਰਾਨ ਮੈਂ ਆਪਣੇ ਆਪ ਨੂੰ ਉਸ ਦੇ ਨੇੜੇ ਮਹਿਸੂਸ ਕੀਤਾ, ਉਸ ਨਾਲੋਂ ਵੀ ਵੱਧ ਨੇੜੇ ਜਦੋਂ ਉਹ ਮੈਥੋਂ ਕੁਝ ਕਿਲੋਮੀਟਰ ਦੂਰ ਰਹਿੰਦੀ ਸੀ ਤੇ ਹਫ਼ਤੇ ਵਿੱਚ ਇੱਕ ਵਾਰ ਮੈਨੂੰ ਮਿਲਣ ਆਉਂਦੀ ਸੀ। ਫਿਰ ਉਹਦਾ ਟੈਲੀਫੋਨ ਅਤੇ ਉਸਦੇ ਖੱਤ ਹੌਲੀ-ਹੌਲੀ ਘਟਦੇ ਤੇ ਛੋਟੇ ਹੁੰਦੇ ਗਏ। ਉਸ ਕੋਲ ਹਰ ਵੇਲੇ ਕੋਈ ਨਾ ਕੋਈ ਬਹਾਨਾ ਹੁੰਦਾ ਸੀ। ਕਦੇ ਉਸਨੇ ਕਿਸੇ ਕੰਮ ਲਈ ਵਾਸ਼ਿੰਗਟਨ ਜਾਣਾ ਹੁੰਦਾ ਸੀ ਜਾਂ ਉਸ ਕੋਲ ਕੰਮ ਬਹੁਤ ਜ਼ਿਆਦਾ ਹੁੰਦਾ ਸੀ। ਛੇ ਮਹੀਨੇ ਬਾਅਦ ਉਹਨੇ ਮੈਨੂੰ ਦੱਸਿਆ ਕਿ ਉਸ ਦੀ ਵਾਸ਼ਿੰਗਟਨ ਵਿੱਚ ਕੰਮ ਕਰਦੇ ਸ਼੍ਰੀਲੰਕਾ ਦੇ ਹੀ ਇੱਕ ਰਾਜਦੂਤਕ ਸਹਿਯੋਗੀ ਨਾਲ ਮੰਗਣੀ ਹੋ ਗਈ ਹੈ ਅਤੇ ਉਹ ਹੁਣ ਮੈਨੂੰ ਨਾ ਤਾਂ ਖੱਤ ਲਿਖੇਗੀ ਤੇ ਨਾ ਹੀ ਟੈਲੀਫੋਨ ਕਰੇਗੀ। ਉਹਨੇ ਮੇਰੇ ਨਾਲ ਵਾਅਦਾ ਕੀਤਾ ਕਿ ਉਸ ਦੇ ਦਿਲ ਵਿੱਚ ਮੇਰੇ ਲਈ ਵੱਖਰੀ ਥਾਂ ਬਣੀ ਰਹੇਗੀ ਅਤੇ ਉਹ ਮੈਨੂੰ ਪਹਿਲਾਂ ਵਾਂਗ ਹੀ ਪਿਆਰ ਕਰਦੀ ਰਹੇਗੀ। ਜੇ ਮੈਂ ਇਹ ਕਹਾਂ ਕਿ ਇਸ ਗੱਲ ਨਾਲ ਮੇਰਾ ਬਹੁਤ ਬੁਰਾ ਹਾਲ ਹੋਇਆ ਤਾਂ ਇਹ ਇਮਾਨਦਾਰੀ ਵਾਲੀ ਗੱਲ ਨਹੀਂ ਹੋਏਗੀ, ਪਰ ਮੈਂ ਉਦਾਸ ਜ਼ਰੂਰ ਹੋ ਗਿਆ ਸਾਂ। ਆਖਰਕਾਰ ਮੈਂ ਇਸ ਨਾਲ ਸਮਝੌਤਾ ਕਰ ਲਿਆ। ਕਿਸੇ ਔਰਤ ਤੋਂ ਵਿਛੜ ਜਾਣ ਨੂੰ ਜੀਵਨ ਦਾ ਅੰਤ ਤਾਂ ਨਹੀਂ ਕਿਹਾ ਜਾ ਸਕਦਾ। ਜਦੋਂ ਤੱਕ ਜ਼ਿੰਦਗੀ ਹੈ ਉਦੋਂ ਤੱਕ ਆਸ ਹੈ। ਮੈਂ ਅਜੇ ਤੱਕ ਪੰਜਾਹ ਸਾਲਾਂ ਦਾ ਨਹੀਂ ਸੀ ਹੋਇਆ ਤੇ ਜ਼ਿੰਦਗੀ ਵਿੱਚ ਬਹੁਤ ਕੁਝ ਹੋਣ ਵਾਲਾ ਸੀ। ਮੇਰੇ ਤੇ ਅਜੀਬ ਕਿਸਮ ਦੀ ਸੁਸਤੀ ਛਾ ਗਈ। ਮੇਰਾ ਕੁਝ ਵੀ ਕਰਨ ਨੂੰ ਜੀਅ ਨਹੀਂ ਸੀ ਕਰਦਾ। ਕਾਰੋਬਾਰ ਵਿੱਚ ਮੇਰੀ ਦਿਲਚਸਪੀ ਜਾਂਦੀ ਰਹੀ, ਫਿਰ ਵੀ ਮੈਂ ਵਕਤ ਨੂੰ ਧੱਕਾ ਦਿੰਦਾ ਰਿਹਾ। ਹੁਣ ਮੇਰਾ ਹਰਿਦੁਆਰ ਜਾਣ ਨੂੰ ਵੀ ਜੀਅ ਨਹੀਂ ਸੀ ਕਰਦਾ। ਦੋ ਵਿਅਕਤੀਆਂ ਨੂੰ ਮੈਂ ਮਾਨਸਿਕ ਤੌਰ ਤੇ ਆਪਣੇ ਨੇੜੇ ਸਮਝਦਾ ਸਾਂ। ਇਹ ਮੇਰੇ ਪਿਤਾ ਤੇ ਸੂ ਸਨ। ਦੋਵੇਂ ਮੇਰੀ ਜ਼ਿੰਦਗੀ ਵਿੱਚੋਂ ਖਾਰਜ ਹੋ ਗਏ ਸਨ। ਮੈਂ ਆਸ਼ਰਮ ਦੇ ਸੈਕਟਰੀ ਨੂੰ ਲਿਖਿਆ ਕਿ ਮੈਨੂੰ ਹੁਣ ਕਮਰੇ ਦੀ ਲੋੜ ਨਹੀਂ ਰਹਿਣੀ, ਇਸ ਲਈ ਇਹ ਕਿਸੇ ਹੋਰ ਨੂੰ ਦੇ ਦਿੱਤਾ ਜਾਵੇ। ਮੈਂ ਉਸ ਨੂੰ ਕਮਰੇ ਦੀਆਂ ਚਾਬੀਆਂ ਵੀ ਭੇਜ ਦਿੱਤੀਆਂ। ਇਹਨਾਂ ਦਿਨਾਂ ਦੌਰਾਨ ਹੀ ਮੈਂ ਆਪਣੇ ਬੱਚਿਆਂ ਨਾਲ ਵੱਧ ਤੋਂ ਵੱਧ ਮੁਲਾਕਾਤ ਕਰਨ ਦਾ ਚਾਹਵਾਨ ਸਾਂ, ਪਰ ਉਹ ਮੈਨੂੰ ਮਿਲਣ ਲਈ ਤਿਆਰ ਨਹੀਂ ਸਨ। ਸੋਨੂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਮੇਰੇ ਖਿਲਾਫ ਕਰ ਦਿੱਤਾ ਸੀ। ਮੈਂ ਇੱਕ ਬੁਰਾ ਆਦਮੀ ਸਾਂ ਜਿਸ ਨੇ ਉਹਨਾਂ ਦੀ ਮਾਂ ਨਾਲ ਬਹੁਤ ਬੁਰਾ ਵਿਵਹਾਰ ਕੀਤਾ ਸੀ। ਭਾਵੇਂ ਉਹਨਾਂ ਨੂੰ ਜਦੋਂ ਵੀ ਮੈਂ ਚਾਹਾਂ ਮੇਰੇ ਕੋਲ ਆਉਣ ਦੀ ਇਜਾਜ਼ਤ ਸੀ, ਪਰ ਮੈਨੂੰ ਇਹ ਪ੍ਰਤੱਖ ਦਿਖਾਈ ਦਿੰਦਾ ਸੀ ਕਿ ਬੱਚਿਆਂ ਨੂੰ ਮੇਰੇ ਕੋਲ ਆਉਣਾ ਚੰਗਾ ਨਹੀਂ ਸੀ ਲੱਗਦਾ ਤੇ ਉਹ ਵਾਪਸ ਜਾਣ ਲਈ ਸਦਾ ਕਾਹਲੇ ਰਹਿੰਦੇ ਸਨ। ਮੈਂ ਉਹਨਾਂ ਨੂੰ ਮਹਿੰਗੇ ਤੋਹਫੇ ਦਿੰਦਾ, ਉਹ ਬਿਨਾਂ ਉਤਸ਼ਾਹ ਦੇ ਇਹ ਤੋਹਫੇ ਲੈ ਲੈਂਦੇ। ਮੈਂ ਉਹਨਾਂ ਨੂੰ ਪੁੱਛਦਾ ਕਿ ਉਹਨਾਂ ਦੇ ਸਕੂਲ ਦੀ ਪੜ੍ਹਾਈ ਕਿਵੇਂ ਚੱਲਦੀ ਹੈ। ਉਹ ਆਮ ਤੌਰ 'ਤੇ ਰਸਮੀ ਜਿਹਾ ਜਵਾਬ ਦੇ ਦਿੰਦੇ। ਰਣਜੀਤ ਵਿੱਚ ਮੇਰੇ ਵਰਗੇ ਹਿਸਾਬ ਦੇ ਗੁਣ ਨਹੀਂ ਸਨ ਅਤੇ ਉਹ ਹਿਸਾਬ ਅਲਜੈਬਰਾ ਤੇ ਜਿਓਮੈਟਰੀ ਵਿੱਚੋਂ ਹਮੇਸ਼ਾ ਫੇਲ ਹੁੰਦਾ ਸੀ। ਮੋਹਣੀ ਮੇਰੇ ਨਾਲ ਰਤਾ ਕੁ ਵੱਧ ਪਿਆਰ ਕਰਦੀ ਸੀ, ਪਰ ਉਹਨੂੰ ਡਰ ਲੱਗਦਾ ਸੀ ਕਿ ਉਹਦਾ ਭਰਾ ਉਸ ਦੀ ਮਾਂ ਕੋਲ ਇਸ ਦੀ ਸ਼ਿਕਾਇਤ ਲਗਾ ਦੇਵੇਗਾ। ਇੱਕ ਵਾਰ ਮੈਂ ਰਣਜੀਤ ਨੂੰ ਪੁੱਛਿਆ ਕਿ ਤੂੰ ਵੱਡਾ ਹੋ ਕੇ ਕੀ ਬਣਨਾ ਚਾਹੇਗਾ? ਉਸ ਜਵਾਬ ਦਿੱਤਾ, ਮੈਨੂੰ ਨਹੀਂ ਪਤਾ, ਕੋਈ ਨਾ ਕੋਈ ਤਾਂ ਬਣਾਂਗਾ ਹੀ। ਮੈਂ ਉਹਨੂੰ ਦੱਸਿਆ ਕਿ ਮੇਰਾ ਕਾਰੋਬਾਰ ਚੱਲਦਾ ਜਿਸ ਨੂੰ ਉਹ ਸੰਭਾਲ ਸਕਦਾ ਹੈ। ਉਹਦਾ ਜਵਾਬ ਸੀ, ਮੈਂ ਕਾਰੋਬਾਰ ਨਹੀਂ ਕਰਾਂਗਾ, ਮੈਂ ਆਪਣਾ ਵੱਖਰਾ ਕੰਮ ਸ਼ੁਰੂ ਕਰਾਂਗਾ। ਜਦੋਂ ਮੈਂ ਉਹਨੂੰ ਦੱਸਿਆ ਕਿ ਇਹ ਮਕਾਨ ਉਸ ਦੇ ਨਾਂ 'ਤੇ ਹੈ ਤੇ ਮੈਥੋਂ ਬਾਅਦ ਇਹ ਉਸ ਦਾ ਹੀ ਬਣਨਾ ਹੈ, ਤਾਂ ਉਹ ਬਿਨਾਂ ਦਿਲਚਸਪੀ ਦੇ ਇੱਧਰ ਉੱਧਰ ਝਾਕਦਾ ਰਿਹਾ। ਮੋਹਣੀ ਪੁੱਛਣ ਲੱਗੀ, ਡੈਡੀ ਤੁਸੀਂ ਮੈਨੂੰ ਕੀ ਦੇਵੋਗੇ? ਮੈਂ ਜਵਾਬ ਦਿੱਤਾ, ਤੇਰੇ ਭਰਾ ਜਿੰਨਾ ਬਰਾਬਰ ਦਾ ਹਿੱਸਾ।
ਪੈਸੇ ਪੈਸੇ ਦਾ ਹਿਸਾਬ ਹੋਏਗਾ। ਮੇਰੀ ਕੰਪਨੀ ਦੇ ਸ਼ੇਅਰ, ਨਗਦੀ ਅਤੇ ਗਹਿਣੇ ਤੇਰੀ ਸ਼ਾਦੀ ਦੇ ਸਮੇਤ ਦਿਆਂਗਾ। ਜੇ ਤੈਨੂੰ ਮਕਾਨ ਚਾਹੀਦਾ ਤਾਂ ਤੇਰੇ ਵੀਹ ਸਾਲ ਦੀ ਹੋਣ ਤੋਂ ਪਹਿਲਾਂ ਤੈਨੂੰ ਖਰੀਦ ਦੇਵਾਂਗਾ। ਉਹ ਸੰਤੁਸ਼ਟ ਹੋ ਗਈ ਤੇ ਕਹਿਣ ਲੱਗੀ, ਕੀ ਅਸੀਂ ਘਰ ਜਾਈਏ ਤੇ ਮੰਮੀ ਨੂੰ ਦੱਸੀਏ? ਮੈਨੂੰ ਪਤਾ ਸੀ ਕਿ ਉਹ ਮੈਥੋਂ ਦੂਰ ਜਾਣਾ ਚਾਹੁੰਦੇ ਸਨ। ਮੈਂ ਉਹਨਾਂ ਨੂੰ ਚਲੇ ਜਾਣ ਦਿੱਤਾ। ਕਿਸੇ ਹੋਰ ਔਰਤ ਨੂੰ ਆਪਣੀ ਰਖੇਲ ਬਣਾ ਕੇ ਸੱਦਣ ਦਾ ਵਿਚਾਰ ਹੁਣ ਮੈਨੂੰ ਚੰਗਾ ਨਹੀਂ ਸੀ ਲੱਗਦਾ। ਮੈਂ ਉਹਨਾਂ ਛੇ ਜਾਂ ਸੱਤ ਹੋਰ ਔਰਤਾਂ ਦੀਆਂ ਤਸਵੀਰਾਂ ਤੇ ਖੱਤ ਪੜ੍ਹੇ ਜਿਨ੍ਹਾਂ ਮੇਰੇ ਇਸ਼ਤਿਹਾਰ ਦਾ ਜਵਾਬ ਦਿੱਤਾ ਸੀ ਤੇ ਉਹਨਾਂ ਨੂੰ ਪਾੜ ਦਿੱਤਾ। ਮੈਂ ਹੁਣ ਬਕਾਇਦਗੀ ਨਾਲ ਸੂਰਜ ਨਮਸਕਾਰ ਨਹੀਂ ਸੀ ਕਰਦਾ ਤੇ ਮੇਰਾ ਢਿੱਡ ਵੀ ਵਧਣ ਲੱਗ ਪਿਆ ਸੀ। ਮੇਰੇ ਵਾਲ ਚਿੱਟੇ ਹੋਣ ਲੱਗ ਪਏ ਸਨ। ਮੈਂ ਅਕਸਰ ਗਾਇਤਰੀ ਮੰਤਰ ਪੜ੍ਹਨਾ ਵੀ ਭੁੱਲ ਜਾਂਦਾ ਸਾਂ। ਮੈਂ ਵਿਸ਼ਾਲ ਸਮੁੰਦਰ ਵਿੱਚ ਡਿੱਗ ਡੋਲੇ ਖਾਂਦੀ ਕਿਸ਼ਤੀ ਵਾਂਗ ਬਣ ਗਿਆ ਸਾਂ। ਹਰ ਰੋਜ਼ ਸ਼ਾਮ ਨੂੰ ਮੇਰੇ ਅੰਦਰ ਪੈਦਾ ਹੋਣ ਵਾਲੇ ਖਾਲੀਪਨ ਅਤੇ ਬੇਚੈਨੀ ਦੇ ਭਾਵਨਾਵਾਂ ਦਾ ਟਾਕਰਾ ਕਰਨ ਲਈ ਮੈਂ ਆਪਣੀ ਜ਼ਿੰਦਗੀ ਦੀਆਂ ਘਟਨਾਵਾਂ ਰਿਕਾਰਡ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਸੇ ਕੁਝ ਨੂੰ ਤੁਸਾਂ ਹੁਣੇ-ਹੁਣੇ ਪੜ੍ਹਿਆ ਹੈ, ਪਰ ਇਹ ਐਨ ਉਸੇ ਤਰ੍ਹਾਂ ਨਹੀਂ ਹਨ ਜਿਵੇਂ ਮੈਂ ਲਿਖੀਆਂ ਹਨ, ਕਿਉਂਕਿ ਮੈਂ ਆਪਣੇ ਲੇਖਕ ਮਿੱਤਰ ਖੁਸ਼ਵੰਤ ਨੂੰ ਕਿਹਾ ਹੈ ਕਿ ਉਹ ਸ਼ਬਦਾਂ ਨੂੰ ਸੋਧ ਦੇਵੇ। ਮੈਂ ਖੁਦ ਲੇਖਕ ਨਹੀਂ ਹਾਂ। ਖੁਸ਼ਵੰਤ ਨੂੰ ਇਹ ਅਧਿਕਾਰ ਹੈ ਕਿ ਉਹ ਇਹਨਾਂ ਪੰਨਿਆਂ ਦੇ ਨਾਲ ਜੋ ਚਾਹੇ ਕਰੇ। ਜਿਨ੍ਹਾਂ ਔਰਤਾਂ ਨਾਲ ਮੈਂ ਪਿਆਰ ਕੀਤਾ, ਉਹਨਾਂ ਦੀਆਂ ਯਾਦਾਂ ਮੈਂ ਆਪਣੇ ਹਿਸਾਬ ਨਾਲ ਲਿਖ ਦਿੱਤੀਆਂ ਹਨ। ਬਸ ਇੰਨਾ ਹੀ ਕਾਫੀ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।